ਮਨ ਨਹੀਂ ਟਿਕਦਾ, ਮਨ ਭਟਕਦਾ ਬਹੁਤ ਆ, ਗੁਰਬਾਣੀ ਵੇਲੇ ਮਨ 'ਚ ਵਿਕਾਰ ਹੋਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ ਜੀ। ਸੋ ਇਹ ਸਭ ਕਿਉਂ ਹੁੰਦਾ ਆ? ਬੁਰੇ ਖਿਆਲਾਂ ਨੂੰ ਆਉਣ ਤੋਂ ਕਿਵੇਂ ਰੋਕਿਆ ਜਾ ਸਕਦਾ? ਮਨ ਨੂੰ ਕਿਵੇਂ ਬਾਣੀ ਨਾਲ, ਪਰਮਾਤਮਾ ਨਾਲ ਜੋੜਿਆ ਜਾ ਸਕਦਾ?
ਅਸੀਂ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰਤਾ ਕੁਆਂਟੀਟੀ ਦੇ ਚੱਕਰ 'ਚ, ਤੇ ਫਿਰ ਜਦੋਂ ਬੰਦਾ ਕੁਆਂਟੀਟੀ ਵਿੱਚ ਪੜ੍ਹਦਾ, ਉਹ ਕਹਿੰਦਾ ਵੀ ਟਾਈਮ ਉਹਨਾਂ ਕੁ ਹੁੰਦਾ ਵੀ ਮੁੱਕ ਜਾਏ, ਮੁੱਕ ਜਾਏ, ਮੁੱਕ ਜਾਏ, ਤੇ ਉਹ ਮੁਕਾਨ ਮੁਕਾਨ ਦੇ ਚੱਕਰ 'ਚ ਮਨ ਟਿਕਦਾ ਨਹੀਂ, ਲਾਹਾ ਨਹੀਂ ਮਿਲਦਾ।
ਹੂੰ ਹੂੰ ਹੂੰ
ਇਸ ਕਰਕੇ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਸਾਨੂੰ ਵੀਹ ਪੱਚੀ ਮਿੰਟ, ਅੱਧਾ ਘੰਟਾ ਸਿਮਰਨ ਕਰਨਾ ਚਾਹੀਦਾ।
ਹੂੰ
ਬਹੁਤੇ ਲੋਕ ਨੜਿਨਵੇਂ ਪਰਸੈਂਟ ਤੁਹਾਨੂੰ ਗੁਰਦੁਆਰੇ, ਮੰਦਰਾਂ ਦੇ ਵਿੱਚ, ਮਸਜਿਦਾਂ ਵਿੱਚ, ਚਰਚ ਵਿੱਚ ਭੁੱਖ ਰੱਖ ਕੇ ਭਗਤੀ ਕਰਨ ਵਾਲੇ ਮਿਲਦੇ ਨੇ ਵੀ ਅਸੀਂ ਜੀ ਉੱਥੇ ਜਾ ਕੇ ਇੰਨੀ ਵਾਰ ਮੱਥਾ ਟੇਕਾਂਗੇ, ਇੰਨੀਆਂ ਮੱਸਿਆਂ ਨਹਾਵਾਂਗੇ, ਇੰਨੀਆਂ ਸੰਗਰਾਂਦਾਂ ਜਾਵਾਂਗੇ, ਜੇ ਸਾਨੂੰ ਆਹ ਚੀਜ਼ ਮਿਲ ਜੇ।
ਹੂੰ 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 ਦੁੱਧ ਪੁੱਤ ਮੰਗਦੇ, ਧਨ ਦੌਲਤ ਮੰਗਦੇ।
ਇਹਨੂੰ ਕਹਿੰਦੇ ਭੁੱਖ ਰੱਖ ਕੇ ਭਗਤੀ ਕਰਨੀ। ਹਾਂ, ਦੁੱਧ ਪੁੱਤ ਧਨ ਦੌਲਤ ਮੰਗਦੇ, ਤੇ ਗੁਰੂ ਜੀ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ।
ਹਾਂਜੀ।
ਉਹ ਆਂਦੇ ਵੀ ਤੇਰੀ ਭੁੱਖ ਮਨਾ ਨਹੀਂ ਉਤਰ ਸਕਦੀ, ਤੂੰ ਤੇ ਸਾਰੀ ਪੁਰੀਆਂ ਦਾ ਭਾਵੇਂ ਭਾਰ ਬੰਨ ਲੈ, ਹੈ ਨਾ।
ਹੂੰ ਭਾਰ ਮੰਨ ਲਾ। ਤੇ ਮੈਨੂੰ ਲੱਗਦਾ ਬਾਣੀ ਨੂੰ ਸਮਝ ਕੇ ਪੜ੍ਹਨ ਵਾਸਤੇ ਸਾਨੂੰ ਸੰਥਿਆ ਲੈਣੀ ਜ਼ਰੂਰੀ ਆ, ਤੇ ਜੇਕਰ ਸੰਥਿਆ ਨਹੀਂ ਲੈ ਸਕਦੇ ਫਿਰ ਆਪਾਂ ਸਟੀਕ ਲਿਆ ਕੇ ਉਹਦੇ ਤੋਂ ਅਰਥ ਪੜ੍ਹ ਸਕਦੇ ਹਾਂ ਬਾਣੀ ਦੇ।
ਦੇਖੋ ਜੀ, ਜਿਵੇਂ ਸਟੀਕਾਂ ਵਿੱਚ ਅਰਥ ਕੀਤੇ ਨੇ, ਟੀਕਾ ਕੀਤਾ ਹੈ ਨਾ, ਵਿਆਕਰਨ ਕੀਤਾ ਹੈ, ਤੇ ਜੇ ਵਿਆਕਰਨ ਹੀ ਕਰਨਾ ਹੁੰਦਾ, ਟੀਕਾ ਕਰਨਾ ਹੁੰਦਾ ਜਾਂ ਅਰਥ ਕਰਨੇ ਦੇ, ਤਾਂ ਗੁਰੂ ਗੋਬਿੰਦ ਸਿੰਘ ਜੀ ਨਾ ਕਰ ਜਾਂਦੇ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਲਿਖਵਾਇਆ, ਅਰਥ ਨਹੀਂ ਕੀਤੇ।
ਹੂੰ
ਅਰਥ ਕਿਉਂ ਨਹੀਂ ਕੀਤੇ? ਕਿਉਂਕਿ ਸਸਪੈਂਸ ਬਣਿਆ ਰਹੇ। ਜਿੰਨਾ ਗੁਰਬਾਣੀ ਪੜ੍ਹਦਿਆਂ ਤੁਹਾਨੂੰ ਨੀਂਦ ਆਏਗੀ ਨਾ, ਉਨੀ ਤੁਹਾਡੀ ਅਵਸਥਾ ਬਣਨੀ ਸ਼ੁਰੂ ਹੋ ਜਾਏਗੀ, ਕਿਉਂਕਿ ਪਹਿਲੀ ਸਟੇਜ ਹੀ ਨੀਂਦ ਆ,
ਹੂੰ ਹੂੰ ਅੱਛਾ।
ਸਰੀਰ ਤੋਂ ਵੱਖ ਹੋਣਾ, ਸੁੰਨ ਵਿੱਚ ਜਾਣਾ।
ਹੂੰ
ਤੇ ਜੇ ਤੁਸੀਂ ਸੁੰਨ 'ਚ ਨਹੀਂ ਆਪਣੇ ਮਨ ਨੂੰ ਜਾਣ ਦੇ ਰਹੇ, ਤੇ ਤੁਸੀਂ ਹੱਠ ਕਰ ਰਹੇ ਜੇ। ਬਹੁਤੇ ਮੁਸਲਮਾਨਾਂ ਨੂੰ ਗਾਈਡ ਇਹ ਕੀਤਾ ਜਾ ਰਿਹਾ ਏ ਕਿ ਜੇ ਤੁਸੀਂ ਸ਼ਹੀਦੀ ਦਓਗੇ ਜਾਂ ਤੁਸੀਂ ਦੂਸਰੀ ਕੌਮ ਦੇ ਬੰਦੇ ਖਤਮ ਕਰੋਗੇ ਤੇ ਤੁਹਾਨੂੰ ਜੰਨਤ ਮਿਲੇਗੀ, ਉੱਥੇ ਹੂਰਾਂ ਮਿਲਣਗੀਆਂ, ਉੱਥੇ ਤੁਹਾਨੂੰ ਬੜਾ ਆਦਰ ਸਤਿਕਾਰ ਮਿਲੇਗਾ, ਤੇ ਸਰੀਰ ਨੇ ਤਾਂ ਉੱਥੇ ਜਾਣਾ ਹੀ ਨਹੀਂ।
ਹੂੰ ਸੁਪਨੇ ਕੀ ਨੇ ਤੇ ਕਿਉਂ ਆਉਂਦੇ ਨੇ?
ਉਹ ਜਿਹੜੇ ਜਾਨਵਰ ਮਿਲਦੇ ਸੁਪਨਿਆਂ 'ਚ, ਕਈਆਂ ਨੂੰ ਸੁਪਨਿਆਂ 'ਚ ਸੱਪ ਮਿਲਦੇ ਨੇ, ਕਈਆਂ ਨੂੰ ਇੱਦਾਂ ਲੱਗਦਾ ਸੁਪਨੇ 'ਚ ਮੇਰੇ ਮਗਰ ਕੁੱਤਾ ਲੱਗ ਗਿਆ, ਕਈਆਂ ਨੂੰ ਲੱਗਦਾ ਸੁਪਨੇ 'ਚ ਮੇਰੇ ਮਗਰ ਸ਼ੇਰ ਲੱਗ ਗਿਆ ਜੀ।
ਹੂੰ ਹੂੰ
ਉਹ ਅਸਲ 'ਚ ਸਾਡੇ ਪਿਛਲੇ ਆਕਾਰ ਹੁੰਦੇ ਨੇ।
ਮਤਲਬ ਜੋ ਅਸੀਂ ਪਿਛਲੇ ਜਨਮ 'ਚ ਸੀਗੇ।
ਹਾਂਜੀ, ਉਹ ਕਦੀ ਖਤਮ ਨਹੀਂ ਹੁੰਦੇ।
ਤਾਂ ਕੀ ਜੇ ਆਪਾਂ ਸੁਪਨੇ 'ਚ ਪਿਛਲਾ ਜਨਮ ਵੇਖ ਸਕਦੇ ਹਾਂ, ਤਾਂ ਕੀ ਸੁਪਨੇ ਦੇ ਵਿੱਚ ਫਿਊਚਰ ਵੀ ਨਜ਼ਰ ਆਉਂਦਾ ਸਾਨੂੰ?
ਹਾਂਜੀ।